शांतम सर्वगतम स्वच्छम परम ब्रह्म सनातनम राजीवलोचनम प्रणमामि जगतपते वीरेश्वर पाद पंकजम। आज निर्जला एकादशी, यानी कि पानी भी नहीं पीना है, निर्जला रहना, बिना जल के। निर्जला एकादशी को भीम एकादशी भी कहते हैं। भीम बहुत ज़्यादा खाते थे, कभी एकादशी का व्रत वगैरह वो नहीं रख सकते, भूखे रह नहीं सकते थे। तो उनको कहा गया कि निर्जला एकादशी का बिना जल पान किए व्रत रख लो, आपको सभी एकादशियों का व्रत का फल मिल जाएगा। 24, 26 जितनी भी एकादशियाँ होती हैं साल में, आज के दिन जो व्रत रखता है उसको सभी एकादशियों का फल मिल जाता है। पहले एकादशी के दिन में लोग घड़े दान करते थे, मंदिरों में पंखे दान करते थे। अब वो समय परिवर्तन हो गया। अब जो नई पीढ़ी है उनको पता ही नहीं है, वो लोग मंदिरों में जाते ही नहीं हैं। जो पुराने थोड़े बहुत लोग बचे हैं वही जो मिल जाता है वो लेके मंदिरों में चढ़ा रहे हैं। नहीं तो आज के दिन छबीलें लगती थी भगवान के मंदिरों में, घड़ों का, शरबत का, पंखों का बड़ा लोग चढ़ाते थे, फलों का जो लोग चढ़ाते थे। अब नई पीढ़ी को पता ही नहीं है, इसलिए मंदिरों में इतना रश नहीं है ना जो है, क्योंकि ये संस्कार तो हमने डालना है अपने बच्चों में। हम जो करेंगे वही बच्चे करेंगे। जो हमारे अंदर वो संस्कार नहीं रहे पहले वाले, तो बच्चों के अंदर कहाँ से रहेंगे। तो सबको चाहिए सनातन धर्मियों को कि अपने बच्चों को मंदिरों में ले जाएं, उनको शिक्षा दें, धार्मिक शिक्षा दें, उनको मंदिरों का पता लगे, दिन त्यौहार कैसे मनाए जाते हैं। ये तो हमारा दायित्व है कि अपने बच्चों को शिक्षा दें हम। धन्यवाद। जय श्री राम।
ਇਹ ਹਿੰਦੂ ਸਮਾਜ ਲਈ ਬਹੁਤ ਵਧੀਆ ਤਿਉਹਾਰ ਹੈ, ਬਹੁਤ ਅੱਛਾ ਤਿਉਹਾਰ ਹੈ। ਨਿਰਜਲਾ ਇਕਾਦਸ਼ੀ ਦਾ ਤਿਉਹਾਰ ਹੈ ਔਰ ਇਸ ਦਿਨ ਅਸੀਂ ਆਪਣੇ ਪੁਰਵਜਾਂ ਨੂੰ ਯਾਦ ਕਰਦੇ ਹੋਏ ਉਹਨਾਂ ਲਈ ਛਬੀਲ ਔਰ ਪਾਣੀ ਔਰ ਪੱਖੀਆਂ, ਮਤਲਬ ਫਲ ਫਰੂਟ ਵਗੈਰਾ ਜਿਹੜੇ ਆ ਉਹਨਾਂ ਨੂੰ ਅਰਪਣ ਕਰਦੇ ਹਾਂ ਔਰ ਆ ਕੇ ਮੰਦਰ ਦੇ ਵਿੱਚ ਪੂਜਾ ਅਰਚਨਾ ਕੀਤੀ ਹੈ ਔਰ ਉਹਨਾਂ ਨੂੰ ਜੋ ਵੀ ਹੈ ਆਪਣੀ ਸ਼ਰਧਾ ਦੇ ਹਿਸਾਬ ਨਾਲ ਉਹਨਾਂ ਨੂੰ ਭੇਟ ਕੀਤਾ ਹੈ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਹਰ ਆਉਣ ਵਾਲਾ, ਸਾਡੇ ਆਉਣ ਵਾਲੇ ਬੱਚੇ ਵੀ, ਸਾਡੀਆਂ ਨਵੀਆਂ ਪੀੜ੍ਹੀਆਂ ਵੀ ਆਉਣ ਵਾਲੇ ਇਹਨਾਂ ਚੀਜ਼ਾਂ ਨੂੰ ਯਾਦ ਕਰਦੇ ਹੋਏ ਇਹਨਾਂ ਕਦਮਾਂ ਦੇ ਉੱਤੇ ਚੱਲੇ ਔਰ ਮਤਲਬ ਸਨਾਤਨ ਧਰਮ ਦੀ ਜਿਹੜੀ ਹੈ ਉਹਦੇ ਬਾਰੇ ਮਤਲਬ ਉਹਨਾਂ ਨੂੰ ਜਾਣਕਾਰੀ ਹੋਵੇ। ਔਰ ਆਪਣਾ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਆਪਣੇ ਜਿਹੜੇ ਦਿਨ ਤਿਉਹਾਰ ਜਿਹੜੇ ਆ ਬਿਲਕੁਲ ਭੁੱਲਦੀ ਜਾ ਰਹੀ ਹੈ। ਮੈਂ ਤਾਂ ਇਸ ਨਾਲ ਗੱਲ ਕਰਾਂਗਾ ਕਿ ਬਿਲਕੁਲ ਭੁੱਲਦੀ ਜਾ ਰਹੀ ਹੈ ਔਰ ਹਰ ਮਾਂ ਪਿਓ ਨੂੰ ਚਾਹੀਦਾ ਹੈ ਕਿ ਉਹ ਆਪਣੇ ਸੰਸਕਾਰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਵੇ, ਮੰਦਰਾਂ 'ਚ ਆਵੇ, ਆਪਣੀਆਂ ਜਿਹੜੀਆਂ ਪੁਰਾਣੀਆਂ ਹਿੰਦੂ ਪਰੰਪਰਾਵਾਂ ਦੇ ਹਿਸਾਬ ਨਾਲ ਉਹਨਾਂ ਨੂੰ ਜਾਣਕਾਰੀ ਦੇਵੇ ਔਰ ਇਹੋ ਜਿਹੇ ਜਿਹੜੇ ਤਿਉਹਾਰ ਆ ਰਹੇ ਨੇ ਉਹਨਾਂ ਨੂੰ ਨਾਲ ਲਿਆ ਕੇ ਉਹਨਾਂ ਨੂੰ ਦੱਸੇ ਵੀ ਇਹ ਤਿਉਹਾਰ ਸਾਡੇ ਜਿਹੜੇ ਹਿੰਦੂ ਰੀਤੀ ਰਿਵਾਜ਼ਾਂ ਦੇ ਹਿਸਾਬ ਨਾਲ ਚੱਲਦੇ ਆ ਔਰ ਉਹਨਾਂ ਨੂੰ ਸਿਖਾਉਣ ਵੀ ਇਹ ਕੰਮ ਕਰਨੇ ਚਾਹੀਦੇ ਸਾਨੂੰ ਆਪਣੇ।
ਬੋਹੜ ਵਾਲਾ ਸ਼ਿਵਾਲਾ ਮੰਦਿਰ ਵਿੱਚ ਮੱਥਾ ਟੇਕਣ ਵਾਸਤੇ ਸ਼ਰਧਾਲੂ ਆ ਰਹੇ ਹੈਗੇ ਆ। ਅੱਜ ਬਹੁਤ ਹੀ ਵੱਡਾ ਹਿੰਦੂਆਂ ਦਾ ਤਿਉਹਾਰ ਹੈਗਾ ਵਾ ਨਿਰਜਲਾ ਇਕਾਦਸ਼ੀ। ਇਲਾਕਾ ਨਿਵਾਸੀਆਂ ਨੂੰ ਅਸੀਂ ਸਾਰੀ ਹੀ ਆਪਣਾ ਮੰਦਿਰ ਕਮੇਟੀ ਮਤਲਬ ਲੱਖ ਲੱਖ ਇਹਨਾਂ ਨੂੰ ਵਧਾਈ ਹੈ। ਅੱਜ ਵੀ ਛਬੀਲ ਲੱਗੀ ਹੋਈ ਹੈ, ਨਾਲ ਲੋਕੀ ਬਹੁਤ ਉਤਸ਼ਾਹ ਲੋਕਾਂ ਦਾ। ਅੱਜ ਸਵੇਰ ਤੋਂ ਹੀ 4:30 ਵਜੇ ਲੋਕੀ ਸ਼ਰਧਾਲੂ ਆ ਰਹੇ ਆ। ਅਸੀਂ ਇਲਾਕਾ ਨਿਵਾਸੀ ਜਾਂ ਹੋਰ ਵੀ ਸੰਗਤ ਨੂੰ ਸਾਰੀ ਅਪੀਲ ਕਰਦੇ ਹਾਂ, ਮਾਪਿਆਂ ਨੂੰ ਅਪੀਲ ਕਰਦੇ ਹਾਂ, ਪੇਰੈਂਟਸ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਬੱਚਿਆਂ ਨੂੰ ਇਹ ਸਿੱਖਿਆ ਦੇਣ, ਸਾਡੀ ਜਿਹੜੀ ਸੰਸਕ੍ਰਿਤੀ ਆ, ਜਿਹੜੀ ਸਨਾਤਨ ਧਰਮ ਦੀ ਆ, ਜਿਹੜੇ ਤਿਉਹਾਰ ਹੈਗੇ ਆ, ਉਹਨਾਂ ਬਾਰੇ ਜਾਗਰੂਕ ਕੀਤਾ ਜਾਵੇ।
ਜੈ ਸ਼੍ਰੀ ਕ੍ਰਿਸ਼ਨਾ। ਸ਼੍ਰੀ ਲਕਸ਼ਮੀ ਨਾਰਾਇਣ ਭਗਵਾਨ ਜੀ ਦੀ ਕਿਰਪਾ ਦੇ ਨਾਲ ਅੱਜ ਸ਼੍ਰੀ ਗੋਪਾਲ ਮੰਦਰ ਕਮੇਟੀ ਵੱਲੋਂ ਨਿਰਜਲਾ ਇਕਾਦਸ਼ੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਸੰਗਤਾਂ ਆ ਕੇ ਸਵੇਰ ਤੋਂ ਹੀ ਪੂਜਾ ਅਰਚਨਾ ਕਰ ਰਹੀਆਂ ਹਨ ਔਰ ਮੰਦਰ ਕਮੇਟੀ ਵੱਲੋਂ ਠੰਡੀ ਮਿੱਠੀ ਜਲ ਦਾ ਛਬੀਲ ਲਾਈ ਗਈ ਹੈ ਤੇ ਨਾਲ ਹੀ ਕੜਾਹ ਪੰਘੂੜ ਦਾ ਲੰਗਰ ਵੀ ਲਾਇਆ ਗਿਆ ਹੈ। ਅਸੀਂ ਸਾਰੇ ਹੀ ਇਲਾਕਾ ਨਿਵਾਸੀ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਮੰਦਰ ਵਿੱਚ ਆਓ ਤੇ ਆਪਣੇ ਸਨਾਤਨ ਦੇ ਨਾਲ ਜੋੜੋ ਕਿ ਨਵੀਂ ਪੀੜ੍ਹੀ ਜਿਹੜੀ ਆ ਇਹ ਸਨਾਤਨ ਤੋਂ ਵਿਮੁਖ ਹੁੰਦੀ ਜਾ ਰਹੀ ਹੈ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਮੰਦਰ 'ਚ ਇਹਨਾਂ ਨੂੰ ਲੈ ਕੇ ਆਓ ਤੇ ਆਪਣੇ ਧਰਮ ਨਾਲ ਜੋੜੋ। ਜਿਹੜੀ ਪੁਰਾਣੀ ਨਵੀਂ ਪੀੜ੍ਹੀ ਹੈ ਜੀ, ਉਹ ਦੇਖਣ 'ਚ ਆਇਆ ਵੀ ਜਿਹੜੇ ਬਹੁਤ ਘੱਟ ਮੰਦਰਾਂ 'ਚ ਆ ਰਹੀ ਹੈ ਔਰ ਇਸ ਵਿਰਸੇ ਨੂੰ, ਪੁਰਾਣੇ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ। ਕਿ ਮੰਦਰ ਦੇ ਵਿਕਾਸ ਬਾਰੇ ਵੀ ਚਾਨਣਾ ਪਾਉਣਾ ਚਾਹੁੰਦਾ ਹਾਂ, ਜਿਸ ਤਰ੍ਹਾਂ ਕਿ ਪਹਿਲਾਂ ਸੰਗਤਾਂ ਦੇ ਸਹਿਯੋਗ ਦੇ ਨਾਲ, ਭਗਤਾਂ ਦੇ ਸਹਿਯੋਗ ਨਾਲ 30 ਕਿਲੋ ਵਾਟ ਦਾ ਸੋਲਰ ਪੈਨਲ ਲਗਾਇਆ ਗਿਆ। ਇੱਕ ਹੋਰ ਮੈਂ ਤੁਹਾਨੂੰ ਖੁਸ਼ਖਬਰੀ ਦੇਣਾ ਚਾਹੁੰਦਾ ਹਾਂ ਕਿ ਅਗਲੇ ਹਫਤੇ ਅਸੀਂ 60 ਕਿਲੋ ਵਾਟ ਦਾ ਜਨਰੇਟਰ ਲੈ ਕੇ ਆ ਰਹੇ ਹਾਂ। ਇਸ ਦੇ ਨਾਲ ਹੀ ਮੰਦਰ ਵਿੱਚ ਲੋਕਾਂ ਦੀ ਸਹੂਲਤ ਵਾਸਤੇ, ਬਜ਼ੁਰਗਾਂ ਦੀ ਸਹੂਲਤ ਵਾਸਤੇ ਬੈਠਣ ਵਾਸਤੇ ਹਾਲ ਦੇ ਵਿੱਚ ਸੈਟੀਆਂ ਬਣਵਾਈਆਂ ਗਈਆਂ ਹਨ, ਸੋਫਾ ਸੈਟੀਆਂ ਬਣਾਈ ਗਈਆਂ ਹਨ, ਜਿਸ ਨਾਲ ਇਹਦੇ ਨਾਲ ਬਜ਼ੁਰਗ ਲੋਕਾਂ ਨੂੰ ਬਹੁਤ ਹੀ ਲਾਭ ਮਿਲੇਗਾ। ਮੈਂ ਸਾਰੇ ਹੀ ਭਗਤਾਂ ਦਾ, ਜਿਨ੍ਹਾਂ ਨੇ ਇਸ ਜਨਰੇਟਰ ਦੀ ਸੇਵਾ ਵਿੱਚ ਸੇਵਾ ਨਿਭਾਈ ਔਰ ਸੈਟੀਆਂ ਦੀ ਸੇਵਾ ਨਿਭਾਈ, ਉਹਨਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਹਾਂ ਔਰ ਆਸ ਕਰਦਾ ਹਾਂ ਕਿ ਪਰਮਾਤਮਾ ਜਿਨ੍ਹਾਂ ਜਿਨ੍ਹਾਂ ਨੇ ਭਗਤਾਂ ਨੇ ਇਸ ਵਿੱਚ ਯੋਗਦਾਨ ਪਾਇਆ, ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਉਹਨਾਂ ਦੀ ਤੰਦਰੁਸਤੀ ਬਖਸ਼ੇ ਪਰਮਾਤਮਾ।